ਨਕੋਦਰ ਦੇ ਪ੍ਰਾਚੀਨ ਰਾਧਾ ਕ੍ਰਿਸ਼ਨ ਮੰਦਿਰ ਪੁਰਾਣੀ ਦਾਣਾ ਮੰਡੀ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਅੱਜ ਦੁਸ਼ਹਿਰੇ ਦਾ ਸ਼ੁਭ ਦਿਹਾੜਾ ਆ ਔਰ ਰਾਧਾ ਕ੍ਰਿਸ਼ਨ ਮੰਦਿਰ ਦੇ ਵਿੱਚ ਅੱਜ ਰਾਮ ਦਰਬਾਰ ਸਜਾਇਆ ਜਾ ਰਿਹਾ ਵਾ ਔਰ ਸਥਾਪਿਤ ਕੀਤਾ ਜਾ ਰਿਹਾ ਵਾ। ਬਹੁਤ ਖੁਸ਼ੀ ਦੀ ਗੱਲ ਆ ਜੀ, ਬਹੁਤ ਪ੍ਰਾਚੀਨ ਮੰਦਿਰ ਆ ਦਾਣਾ ਮੰਡੀ ਦੇ, ਜਿਹੜੀ ਪੁਰਾਣਾ ਦਾਣਾ ਮੰਡੀ ਆ, ਇਹ ਬਹੁਤ ਪ੍ਰਾਚੀਨ ਮੰਦਿਰ ਆ, ਇੱਥੇ ਇਤਿਹਾਸਕ ਮੰਦਿਰ ਆ ਜਿਸ ਦੇ ਵਿੱਚ ਅੱਜ ਰਾਮ ਦਰਬਾਰ ਸਜਾਇਆ ਗਿਆ ਵਾ। ਗੱਲਬਾਤ ਕਰ ਲੈਂਦੇ ਆ ਜੀ। ਕੀ ਨਾਂ ਸਰ ਤੁਹਾਡਾ ਜੀ?
ਅੰਕੁਸ਼ ਸ਼ਰਮਾ ਜੀ।
ਅੰਕੁਸ਼ ਸ਼ਰਮਾ, ਜੈ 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 ਮਾਤਾ ਦੀ।
ਜੈ ਮਾਤਾ ਦੀ, ਜੈ ਸ਼੍ਰੀ
ਅੱਜ ਕੀ ਉਪਰਾਲਾ किया जाए जी, आज ਦੁਸ਼ਹਿਰੇ ਕੀ ਸ਼ੁਭਕਾਮਨਾਏਂ?
ਅੱਜ ਦੁਸਹਿਰੇ ਤੇ ਇਹੀ ਸ਼ੁਭ ਕਾਮਨਾ, ਜਿੱਦਾਂ ਅੱਜ ਦਾਣਾ ਮੰਡੀ ਨਕੋਦਰ ਦੇ ਵਿੱਚ ਸਾਡੇ ਸਮੂਹ ਪਰਿਵਾਰ ਵੱਲੋਂ, ਦਾਣਾ ਮੰਡੀ ਵੱਲੋਂ ਰਾਮਚੰਦਰਾ ਦਾ ਅੱਜ ਇੱਥੇ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ। ਇਹ ਰਾਮ ਪ੍ਰਤਿਸ਼ਠਾ ਇੱਦਾਂ ਹੀ ਨਹੀਂ ਕਰਾਈ ਜਾ ਰਹੀ ਹੈ। ਦੁਸਹਿਰੇ ਵਾਲੇ ਦਿਨ ਵਿਜੇ ਹੋਵੇ ਬੁਰਾਈ ਦੇ ਉੱਤੇ, ਅੱਛਾਈ ਦੇ ਉੱਤੇ, ਜਿਹੜੇ ਸਾਰੇ ਲੋਕੀ ਕੰਮ ਕਰਨ, ਆਪਣੇ ਆਪਣੇ ਹਿੰਦੂ ਧਰਮ ਨੂੰ ਸਮਝਣ, ਉਹਨੂੰ ਫੋਲੋ ਕਰਨ, ਤਾਂ ਉਹਦਾ ਸਨਮਾਨ ਕਰਨ।
ਪੰਡਿਤ ਜੀ, ਕਿੰਨਾ ਪੁਰਾਣਾ ਮੰਦਿਰ ਹੋਊਗਾ ਜੀ ਜਿਹੜਾ ਰਾਧਾ ਕ੍ਰਿਸ਼ਨ?
ਇਹ ਮੰਦਿਰ ਬਜ਼ੁਰਗਾਂ ਨੇ ਬਣਵਾਇਆ ਸੀ ਜੀ ਸਨ 1902 ਦੇ ਵਿੱਚ।
1902।
100 ਸਾਲ ਤੋਂ ਉੱਤੇ ਹੋ ਗਏ।
100 ਸਾਲ ਤੋਂ ਉੱਤੇ ਹੋ ਗਿਆ ਜੀ।
ਕਿੰਨੇ ਕਿੰਨੇ ਕੁ ਸੰਗਤ ਆਉਂਦੀ ਇੱਥੇ?
ਸੰਗਤ ਤੁਹਾਡੇ ਸਾਹਮਣੇ ਹੈ ਜੀ, ਸਾਰੇ ਪਰਿਵਾਰ ਨੇ, ਮੰਡੀ ਦੇ ਪਰਿਵਾਰ ਨੇ, ਜਿਹੜੇ ਇੱਥੇ ਵੱਸਦੇ ਆ, ਜਿਹੜੇ ਇੱਥੇ ਛੱਡ ਕੇ ਵੀ ਚਲੇ ਗਏ ਬਾਹਰ, ਉਹ ਵੀ ਸਾਰੇ ਉਪਸਥਿਤ ਹੋਏ ਆ ਨਾਲ ਸਾਡੇ।
ਜੀ, ਤੇ ਭਗਤਾਂ ਤੇ ਇਦਾਂ ਹੀ ਆਸ਼ੀਰਵਾਦ ਬਣਿਆ ਰਹੇ ਸਾਰਿਆਂ ਦਾ।
ਹਾਂਜੀ, ਹਾਂਜੀ।
ਜੀ, ਇੱਕ ਵਧੀਆ ਕੰਮ ਕਰ ਰਹੇ ਹੋ, ਅੱਜ ਰਾਮ ਦਰਬਾਰ ਇੱਥੇ ਸਥਾਪਿਤ ਕੀਤਾ ਆ।
ਹਾਂਜੀ।
ਜੀ, ਬਹੁਤ ਸ਼ੁਕਰੀਆ। ਕੀ ਨਾਂ ਸਰ ਤੁਹਾਡੇ?
ਜੀ, ਸੁਰੇਸ਼ ਕੁਮਾਰ ਨਈਅਰ।
ਜੀ।
ਅੱਜ ਦੁਸਹਿਰੇ ਦਾ ਪੁਰਬ ਵੀ ਹੈਗਾ। ਨਕੋਦਰ ਵਾਸੀਆਂ ਨੂੰ, ਮੰਡਲ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਦੂਸਰੇ ਪਾਸੇ ਮੰਡੀ ਵਾਲਿਆਂ ਨੂੰ ਉਦੋਂ ਜ਼ਿਆਦਾ ਮੁਬਾਰਕਾਂ, ਕਿਉਂਕਿ ਅੱਜ ਰਾਮ ਲਕਸ਼ਮਣ ਜਾਨਕੀ ਮਹਾਵੀਰ ਜੀ ਮੂਰਤੀ ਦੀ ਪ੍ਰਤਿਸ਼ਠਾ ਹੋ ਰਹੀ ਹੈਗੀ ਹੈ। ਬਹੁਤ ਸੱਜਣ ਮੰਡੀ ਦੇ ਆਏ ਹੋਏ ਹੈ। ਮੰਡੀ ਵਾਲਿਆਂ ਨੂੰ ਵੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ।
ਅੱਜ ਦਾਣਾ ਮੰਡੀ ਦੇ ਵਿੱਚ ਰਾਮ ਪਰਿਵਾਰ ਦੀ ਸਥਾਪਨਾ ਹੋਈ ਹੈ ਜੀ, ਕੀ ਕਹੋ?
ਬਹੁਤ ਵਧੀਆ ਹੋਇਆ ਜੀ। ਬੜੀ ਦੇਰ ਦੀ ਤਮੰਨਾ ਸੀ ਮੰਡੀ ਵਾਲਿਆਂ ਦੀ ਕਿ ਭਗਵਾਨ ਰਾਮ ਦਰਬਾਰ ਦੀਆਂ ਮੂਰਤੀਆਂ ਇੱਥੇ ਸਥਾਪਿਤ ਹੋਣ। ਤੋ ਅਸੀਂ ਸਾਰੀ ਮੰਡੀ ਨੂੰ, ਤੁਹਾਨੂੰ ਖਾਸ ਕਰਕੇ ਢੀਂਗਰਾ ਸਾਹਿਬ, ਜਿਹੜਾ ਤੁਸੀਂ ਟਾਈਮ ਕੱਢ ਕੇ ਭਗਵਾਨ ਰਾਮ ਦਾ ਆਸ਼ੀਰਵਾਦ ਲੈਣ ਆਏ ਆ, ਤੁਹਾਡੀ ਬਹੁਤ ਬਹੁਤ ਧੰਨਵਾਦ। ਸਮੂਹ ਦਾਣਾ ਮੰਡੀ ਨੂੰ, ਸਮੂਹ ਸ਼ਹਿਰ ਨੂੰ ਅਸੀਂ ਮੁਬਾਰਕਬਾਦ ਦਿੰਦੇ ਹਾਂ ਵੀ ਇਹ ਬਹੁਤ ਵਧੀਆ ਭਗਵਾਨ ਰਾਮ ਦਾ ਦਰਬਾਰ ਜਿਹੜਾ ਇੱਥੇ ਸਥਾਪਿਤ ਹੋ ਰਿਹਾ। ਤੇ ਬਸ।
ਜੈ ਸ਼੍ਰੀ ਰਾਮ ਜੀ, ਜੈ ਸ਼ਕਤੀ ਜੀ ਮੇਰਾ ਨਾਮ।
ਕੀ ਨਾਂ ਜੀ ਤੁਹਾਡਾ?
ਜੈ ਸ਼ਕਤੀ।
ਜੈ ਮਾਤਾ।
ਜੈ ਸ਼ਕਤੀ, ਹਾਂਜੀ।
ਜੈ ਸ਼੍ਰੀ ਰਾਮ।
ਰਾਮ ਦਰਬਾਰ ਸਥਾਪਿਤ ਹੋਇਆ।
ਅੱਜ ਰਾਮ ਦਰਬਾਰ ਦੇ ਸਥਾਪਿਤ ਹੋਣ ਤੇ ਬਹੁਤ ਖੁਸ਼ੀ ਦਾ ਮੌਕਾ ਹੈ ਜੀ, ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੋਵੇ ਮੰਡੀ ਨਿਵਾਸੀਆਂ ਵੱਲੋਂ। ਤੇ ਅੱਜ ਬੁਰਾਈ ਤੇ ਅਛਾਈ ਦਾ ਵੀ ਦਿਨ ਦੁਸਹਿਰੇ ਦਾ, ਤੇ ਸਭ ਨੂੰ ਉਹਦੀ ਬਹੁਤ ਬਹੁਤ ਵਧਾਈ ਹੋਵੇ।
ਤਸਵੀਰਾਂ ਤੁਹਾਨੂੰ ਨਕੋਦਰ ਦੇ ਪੁਰਾਣਾ ਦਾਣਾ ਮੰਡੀ ਤੋਂ ਦਿਖਾ ਰਹੇ ਸੀ, ਜਿੱਥੇ ਰਾਧਾ ਕ੍ਰਿਸ਼ਨ ਜੀ ਦਾ ਮੰਦਿਰ ਆ, ਪੁਰਾਤਨ ਮੰਦਿਰ ਆ। ਇਹਨਾਂ ਦਾ ਕਹਿਣਾ 100, 125 ਸਾਲ ਤੋਂ ਪੁਰਾਣਾ ਮੰਦਿਰ ਆ। ਅੱਜ ਦੁਸਹਿਰੇ ਵਾਲੇ ਦਿਨ ਇੱਥੇ ਰਾਮ ਪਰਿਵਾਰ, ਰਾਮ ਦਰਬਾਰ ਦੀ ਮੂਰਤੀ ਸਥਾਪਨਾ ਕੀਤੀ ਗਈ ਆ। ਇੱਕ ਬਹੁਤ ਹੀ ਖੁਸ਼ੀ ਦਾ ਦਿਹਾੜਾ ਆ ਔਰ ਖੁਸ਼ੀਆਂ ਭਰੇ ਮਾਹੌਲ ਦੇ ਵਿੱਚ ਦੁਸਹਿਰੇ ਵਾਲੇ ਦਿਨ ਇਸ ਮੰਦਿਰ ਦੇ ਵਿੱਚ ਰਾਮ ਦਰਬਾਰ ਸਥਾਪਿਤ ਹੋਇਆ। ਤਸਵੀਰਾਂ ਤੁਹਾਨੂੰ ਸਾਰੀਆਂ ਜਿਹੜੀਆਂ Ekta Lehar ਤੇ ਦਿਖਾ ਰਹੇ ਸੀ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar News, ਨਕੋਦਰ।